ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਓਏ ਸਾਡਾ ਹਾਲ ਚਾਲ ਤਾਂ ਵਧੀਆ, ਤੂੰ ਆਪਦਾ ਸੁਣਾ।
ਮੇਰੇ ਹਾਲ ਤਾਂ ਮੰਦੇ ਹੀ ਹੋਏ ਪਏ ਨੇ।
ਕਿਉਂ, ਤੈਨੂੰ ਕੀ ਹੋਇਆ?
ਤਾਂ 2 ਦਿਨ ਮੈਨੂੰ ਲੱਗੀਆਂ ਰਹੀਆਂ ਟੱਟੀਆਂ, ਐਨ ਟੱਟੀਆਂ ਨੇ ਬਹੁਤ ਮੈਨੂੰ ਸੂਤ ਤਾਂ।
ਅੱਛਾ, ਤੇ ਹੁਣ ਕੀ ਖਾਦਾ ਫਿਰ ਤੂੰ?
ਕਿਸੇ ਨੇ ਖਵਾਤੇ ਭੋਰਾ ਡੋਡੇ, ਮੈਂ ਖਾ ਲਏ ਡੋਡੇ, ਉਹਦੇ ਨਾਲ ਤਾਂ ਜਮਾਂ ਹੀ ਕਬਜੀ ਹੋ ਗਈ।
ਅੱਛਾ, ਤੇ ਹੁਣ ਫਿਰ ਕੀ ਦਿੱਕਤ ਹੋ ਗਈ?
ਹੁਣ ਟੱਟੂ ਹੀ ਨਹੀਂ ਆਉਂਦੀ, ਹੁਣ ਢਿੱਡ ਹੀ ਆਕੜਿਆ ਪਿਆ ਮੇਰਾ।
ਆਹ ਦੇਖ ਲਓ, ਕਿੰਨੇ ਜ਼ਰੂਰੀ ਮੁੱਦੇ ਤੇ ਵੀਡੀਓ ਬਣਾਈ ਆ। ਉਹ ਕਮਲੀਏ, ਜੇ ਨਹੀਂ ਆਉਂਦੀ ਤਾਂ ਤੂੰ ਉਹਦਾ ਕਰਾਣਾ ਵੀ ਕੀ ਆ? ਤੂੰ ਕੀ ਉਹਦੇ ਲੱਡੂ ਵੱਟਣੇ ਆ? ਯਾਰ ਹੱਦ ਹੋਈ ਪਈ ਆ ਬੇਸ਼ਰਮੀ ਦੀ ਵੀ। ਓ ਯਾਰ, ਮੇਰੀ ਇੰਸਟਾਗ੍ਰਾਮ ਦੇ ਮਾਲਕ ਮੱਘਰ ਸਿੰਘ ਨੂੰ ਬੇਨਤੀ ਆ ਕਿ ਸਾਨੂੰ ਆਨਲਾਈਨ ਜੁੱਤੀ ਮਾਰਨ ਦੀ ਆਪਸ਼ਨ ਦਿੱਤੀ ਜਾਵੇ। ਓ ਯਾਰ, ਇੱਕ ਵਾਰ ਨਾ ਤੁਸੀਂ ਇਹਦਾ ਗਾਣਾ ਸੁਣੋ।
ਕਮਾਉਣ ਨੂੰ ਤਾਂ ਥਾਰ ਰੱਖਿਆ, ਉਹ ਬੁਲਟ ਤਾਂ ਰੱਖਿਆ, ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ।
ਓਏ ਹੁਣ ਆਹ ਕਿੱਥੋਂ ਆ ਗਈ ਆ ਸੋਨੂ ਸੀਤੋ ਦੀ ਭੂਆ? ਉਹ ਕਿਉਂ ਤੂੰ ਕਮਲੀਏ ਸੁਨੰਦਾ ਸ਼ਰਮਾ ਦੀ ਰੋਜੀ ਰੋਟੀ 'ਚ ਲੱਤ ਮਾਰਦੀ ਆ? ਓਏ ਉਹਨੇ ਤਾਂ ਗਾਣੇ 'ਚ ਪਟਾਕੇ ਪਾਏ ਸੀ, ਆ ਤੂੰ ਆ ਕਿਹੜੇ ਨਵੀਂ ਪਟਾਕੇ ਪਾਈ ਜਾਂਦੀ ਆ? ਉਹ ਨਾਲੇ ਪਟਾਕੇ ਹੁੰਦੇ ਆ, ਪਟਾਕੇ ਨਹੀਂ। ਦੁਬਾਰਾ ਬੋਲ ਕੇ ਦੇਖ। ਓ ਯਾਰ, ਪਟਾਕੇ। ਓਏ ਇੰਨੇ ਵਾਰੀ ਤਾਂ ਸੋਨੂ ਸੀਤੋ ਨੂੰ ਸਮਝਾਈਏ, ਉਹ ਵੀ ਸਮਝ ਜਾਂਦਾ। ਬੋਲ ਪਟਾਕੇ। ਓਏ ਜਾ ਦਫਾ ਹੋ ਜਾ, ਤੇਰੇ ਵੱਸ ਦੀ ਗੱਲ ਨਹੀਂ। ਦਿਮਾਗ ਖਰਾਬ ਕਰਕੇ ਰੱਖਤਾ ਮੇਰਾ।